ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਆ ਰਾਜ ਕਮਾਣਾ। ਖੇਡ ਅਤੇ ਖੇਡ ਪ੍ਰੇਮੀਆਂ ਲਈ ਇੱਕ ਵੱਡੀ ਖੁਸ਼ਖਬਰੀ। ਆਉਣ ਵਾਲੀ ਇੱਕੀ ਬਾਈ ਸਤੰਬਰ ਨੂੰ ਪਿੰਡ ਕਮਾਣਾ, ਜੋ ਕਿ ਫਤਿਹਾਬਾਦ ਹਰਿਆਣਾ ਦੇ ਜ਼ਿਲ੍ਹਾ ਦੇ ਵਿੱਚ ਰਤੀਆ ਕਸਬੇ ਤੋਂ ਚਾਰ ਕਿਲੋਮੀਟਰ ਦੂਰ ਔਰ ਪੰਜਾਬ ਦੇ ਮਾਨਸਾ ਦੇ ਬੁਢਲਾਡਾ ਕਸਬੇ ਤੋਂ ਲਗਭਗ ਬਾਈ ਕਿਲੋਮੀਟਰ ਦੂਰ ਪੈਂਦਾ ਹੈ। ਇੱਥੇ ਇੱਕ ਕਬੱਡੀ ਦਾ ਛੇਵਾਂ ਮੇਲਾ ਕਰਵਾਇਆ ਜਾ ਰਿਹਾ ਹੈ ਔਰ ਅਸੀਂ ਅੱਜ ਉਹ ਸਾਰੀ ਜਿਹੜੀ ਬਾਬਾ ਮਸਤ ਰਾਮ ਸਪੋਰਟਸ ਕਲੱਬ ਹੈ, ਉਸ ਦੀ ਕਮੇਟੀ ਦੇ ਨਾਲ ਗੱਲ ਕਰਾਂਗੇ ਔਰ ਇਸ ਟੂਰਨਾਮੈਂਟ ਬਾਰੇ ਚਰਚਾ ਕਰਾਂਗੇ ਕਿ ਇਹ ਟੂਰਨਾਮੈਂਟ ਕਿਉਂ ਕਰਵਾਇਆ ਜਾ ਰਿਹਾ, ਕਿਵੇਂ ਕਰਵਾਇਆ ਜਾ ਰਿਹਾ, ਕੀ ਤੁਸੀਂ ਸੋਚ ਲੈ ਕੇ ਅੱਗੇ ਵਧੇ ਹੋਏ ਹੋ। ਤਾਂ ਮੇਰੇ ਨਾਲ ਨੇ ਇੱਥੇ ਬਾਈ ਮਨਜੀਤ। ਮਨਜੀਤ ਬਾਈ, ਕੋਈ ਦੱਸੋ ਇਹ ਮੇਲਾ ਕਿਸ ਪਰਪਜ਼ ਲਈ ਕਰਵਾ ਰਹੇ ਹੋ ਤੁਸੀਂ?
ਇਹ ਮੇਲਾ ਜੀ ਜਿਹੜਾ ਸਾਡੇ ਪਿੰਡ ਵਿੱਚ ਹੋ ਰਿਹਾ, ਇਹ ਇੱਕ ਭਾਈਚਾਰੇ ਨੂੰ ਕਾਇਮ ਰੱਖਣ ਵਾਸਤੇ ਅਤੇ ਨੌਜਵਾਨ ਜਿਹੜੇ ਸਾਡੇ ਪਿੰਡ ਵਿੱਚ ਅੱਜ ਤੱਕ ਕੋਈ ਵੀ ਖਿਡਾਰੀ ਨਹੀਂ ਨਿਕਲਿਆ, ਉਹਨਾਂ ਨੂੰ ਉਤਸ਼ਾਹ ਕਰਨ ਵਾਸਤੇ ਇੱਕ ਦੋ ਖਿਡਾਰੀ ਹੋਏ ਨੇ ਹੁਣ ਸਾਡੇ ਪਿੰਡ ਦੇ, ਅਤੇ ਸਭ ਦਾ ਸਾਂਝਾ ਟੂਰਨਾਮੈਂਟ ਹੈ ਪਿੰਡ ਦਾ, ਸਾਰੇ ਪਿੰਡ ਦਾ ਸਹਿਯੋਗ ਹੈ ਅਤੇ ਭਾਈਚਾਰਾ ਕਾਇਮ ਰੱਖਣ ਵਾਸਤੇ ਟੂਰਨਾਮੈਂਟ ਕਰਾ ਰਹੇ ਹਾਂ ਅਤੇ ਨਸ਼ਿਆਂ ਤੋਂ ਬਚੇ ਨੌਜਵਾਨੀ, ਇਸ ਲਈ ਵੀ ਖੇਡ ਪ੍ਰਤੀ ਉਹਨਾਂ ਦਾ ਧਿਆਨ ਵਧੇ ਅਤੇ ਇਸ ਲਈ ਸਾਰਾ ਪਿੰਡ ਸਾਡਾ ਸਾਂਝਾ ਇੱਕ ਟੂਰਨਾਮੈਂਟ ਕਰਵਾ ਰਿਹਾ ਜੀ।
ਦੋਸਤੋ, ਵੱਡੀ ਗੱਲ ਹੈ ਵੀ ਅੱਜ ਕੱਲ੍ਹ ਜਿਸ ਤਰ੍ਹਾਂ ਕਿ ਚਿੱਟੇ ਦਾ ਇੱਕ ਛੇਵਾਂ ਦਰਿਆ ਵਗ ਰਿਹਾ ਸਾਡੇ ਹਰਿਆਣਾ ਔਰ ਪੰਜਾਬ ਦੇ ਵਿੱਚ, ਉਹ ਸੋਚ ਨੂੰ ਲੈ ਕੇ ਕਿ ਨੌਜਵਾਨ ਨੇ ਜਿਹੜੇ ਨਸ਼ਿਆਂ ਤੋਂ ਦੂਰ ਹੋਣ। ਤਾਂ ਮੇਰੇ ਨਾਲ ਨੇ ਗੁਰਨਾਮ ਬਾਈ। ਗੁਰਨਾਮ ਬਾਈ, ਕਿੰਨੇ ਕਿਲੋ ਭਾਰ ਵਰਗ ਦੇ ਵਿੱਚ ਇਹ ਕਬੱਡੀ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ?
ਇਹ ਜਿਹੜਾ ਟੂਰਨਾਮੈਂਟ ਕਰਵਾਇਆ ਜਾ ਰਿਹਾ, ਪਹਿਲਾਂ ਤਾਂ ਇਹ ਵੇਟਾਂ ਦੇ ਵਿੱਚ ਹੀ ਕਰਵਾਇਆ ਜਾ ਰਿਹਾ ਜੀ।
ਅੱਛਾ, ਠੀਕ ਹੈ,
ਪਚਾਸੀ ਕਿਲੋ ਦੇ ਵੇਟ ਹੋਣਗੇ, ਉਸ ਤੋਂ ਬਾਅਦ ਪੈਂਹਠ ਕਿਲੋ ਦੇ ਵੇਟ ਹੋਣਗੇ, ਸੰਤਾਲੀ ਕਿਲੋ ਦੇ ਵੇਟ ਹੋਣਗੇ ਜੀ, ਇੱਕ ਪੈਂਤੀ ਕਿਲੋ, ਤਾਂ ਕਿ ਨਵਾਂ ਬੱਚੇ ਜਿਹੜੇ ਉਹ ਖੇਡਾਂ ਪ੍ਰਤੀ ਉਤਸ਼ਾਹਿਤ ਹੋ ਸਕਣ ਜੀ।
ਓਕੇ, ਠੀਕ ਹੈ, ਅੱਛਾ, ਉਤਸ਼ਾਹਿਤ ਹੋ, ਹਾਂ ਠੀਕ ਹੈ। ਮਤਲਬ ਵੀ ਛੋਟੇ ਬੱਚਿਆਂ ਦਾ ਵੀ ਟੂਰਨਾਮੈਂਟ ਹੈ ਔਰ ਵੱਡੇ ਬੱਚਿਆਂ, ਵੱਡੇ ਖਿਡਾਰੀਆਂ ਦਾ ਵੀ ਟੂਰਨਾਮੈਂਟ ਹੈ ਔਰ ਇਹਦੇ ਵਿੱਚ ਇਨਾਮ ਹੈ ਜਿਹੜਾ ਉਹ, ਕਿਉਂਕਿ ਖਿਡਾਰੀਆਂ ਲਈ ਇਹ ਇੱਕ, ਵੈਸੇ ਤਾਂ ਖਿਡਾਰੀ ਖੇਡਾਂ ਵਾਸਤੇ ਖੇਡਦੇ ਨੇ, ਪਰ ਫਿਰ ਵੀ ਉਹਨਾਂ ਦੀ ਹੌਸਲਾ ਅਫਜ਼ਾਈ ਹੁੰਦੀ ਹੈ। ਕਿੰਨਾ ਕੁ ਇਨਾਮ ਰੱਖਿਆ ਬਾਈ? ਪ੍ਰਿਤਪਾਲ ਦੇ ਨਾਲ ਗੱਲ ਕਰਾਂਗੇ।
ਇਹਦੇ ਵਿੱਚ ਜੀ ਜਿਵੇਂ ਆਪਣਾ ਪਚਾਸੀ ਕਿਲੋ ਦੇ weight ਜੀ ਇਕੱਤੀ ਹਜ਼ਾਰ ਫਸਟ ਪ੍ਰਾਈਜ਼, ਹਾਂ ਪਹਿਲਾ ਜੀ।
ਪਹਿਲਾਂ। ਹਾਂ, ਅੱਛਾ, ਠੀਕ ਹੈ,
ਉਸ ਤੋਂ ਬਾਅਦ ਇੱਕੀ ਹਜ਼ਾਰ ਸੈਕਿੰਡ ਪ੍ਰਾਈਜ਼ ਜੀ, ਇਕਵੰਜਾ ਇਕਵੰਜਾ ਸੌ ਰੁਪਈਆ ਬੈਸਟ ਰੇਡਰ ਤੇ ਬੈਸਟ ਸਟਾਪਰ ਨੂੰ ਦਿੱਤਾ ਜਾਵੇਗਾ ਜੀ।
ਠੀਕ ਹੈ, ਠੀਕ ਹੈ। ਤੇ ਇਹ ਜਿਹੜਾ ਤੁਸੀਂ ਟੂਰਨਾਮੈਂਟ ਕਰਵਾਇਆ, ਇਹ ਕੋਈ ਮਤਲਬ ਪ੍ਰੋਪਰ, ਕਿਉਂਕਿ ਫਿਲਹਾਲ ਟੂਰਨਾਮੈਂਟ ਸ਼ੁਰੂ ਨਹੀਂ ਹੋਏ ਬਹੁਤੇ, ਬਹੁਤ ਵਧੀਆ ਤੁਸੀਂ ਨੇ ਸਮਾਂ ਜਿਹੜਾ ਸਿਲੈਕਟ ਕੀਤਾ ਵੀ ਇਹਦੇ ਪਿੱਛੇ ਕੀ ਸੋਚ ਲੈ ਕੇ ਚੱਲੇ ਹੋ ਤੁਸੀਂ? ਕਿਉਂਕਿ ਸਾਰੇ ਕਿਸਾਨ ਸਾਥੀ ਵੀ ਹਜੇ ਖਾਲੀ ਹੋਣਗੇ ਲਗਭਗ ਉਸ ਸਮੇਂ ਤੱਕ, ਹਨਾ, ਤੇ ਖਿਡਾਰੀ ਵੀ, ਬੱਚਿਆਂ ਦੇ ਪੇਪਰ ਵੀ ਨਹੀਂ ਹੋਣਗੇ, ਕਿਵੇਂ ਦੇਖਦੇ ਹੋ?
ਇਹ ਟਾਈਮ ਤਾਂ ਜੀ ਇਹਦਾ ਜਦੋਂ ਦੋ ਹਜ਼ਾਰ ਚੌਦਾਂ ਦੇ ਵਿੱਚ ਇਹ ਲੜੀ ਸ਼ੁਰੂ ਕੀਤੀ ਸੀ ਜੀ। ਇੱਕ ਪੰਜ ਟੂਰਨਾਮੈਂਟ ਪਹਿਲਾਂ ਹੋ ਗਏ ਸੀ, ਇਹ ਛੇਵਾਂ ਟੂਰਨਾਮੈਂਟ ਹੈ ਜੀ ਹੁਣ ਕਬੱਡੀ ਕੱਪ ਹੈ।
ਠੀਕ ਹੈ।
ਉਸ ਟਾਈਮ ਤੇ ਜੀ ਬਹੁਤ ਜ਼ਿਆਦਾ ਮੇਲੇ ਹੁੰਦੇ ਨੇ ਜੀ, ਸਾਨੂੰ ਟੀਮਾਂ ਦੀ ਬਹੁਤ ਵੱਡੀ ਪ੍ਰੋਬਲਮ ਆਉਂਦੀ ਸੀ। ਪਿੰਡ ਦਾ ਜੋ ਸਹਿਯੋਗ ਸੀ ਉਹਦੇ ਨਾਲ ਪ- ਖਰਚਾ ਜ਼ਿਆਦਾ ਹੋ ਜਾਂਦਾ ਸੀ, ਪਲੇਅਰ ਘੱਟ ਪਹੁੰਚਦੇ ਸੀ। ਇਸ ਕਰਕੇ ਇਹ ਟਾਈਮ ਹੈ ਜਿਹੜਾ, ਇਸ ਟਾਈਮ ਥੋੜ੍ਹੇ ਜਿਹੇ ਮੇਲੇ ਘੱਟ ਹੋਣ ਕਰਕੇ ਜੀ, ਤਾਂ ਕਰਕੇ ਇਹ ਟਾਈਮ ਚੁਣਿਆ ਗਿਆ ਜੀ। ਇਹ ਲੜੀ ਇੱਕ ਵਾਰੀ ਦੁਬਾਰਾ ਤੋਂ ਸ਼ੁਰੂ ਕਰੀ ਹੈ ਜੀ ਹੁਣ, ਤਾਂ ਕਿ ਆਉਣ ਵਾਲੇ ਅਗਲੇ ਬੱਚੇ ਨੇ ਜਿਹੜੇ ਆਪਣੇ, ਉਹ ਖੇਡਾਂ ਵੱਲ ਜ਼ਿਆਦਾ ਉਤਸ਼ਾਹਿਤ ਹੋਣ ਤੇ ਨਸ਼ਿਆਂ ਤੋਂ ਬਚਣ ਜੀ।
ਠੀਕ, ਵੱਡੀ ਗੱਲ ਹੈ ਕਿ ਪਹਿਲਾਂ ਸਾਨੂੰ ਪ੍ਰੋਬਲਮ ਆਉਂਦੀ ਸੀ ਕਿਉਂਕਿ ਅਸੀਂ ਉਦੋਂ ਜਨਵਰੀ, ਫਰਵਰੀ, ਮਾਰਚ ਦੇ ਵਿੱਚ ਰੱਖ ਲੈਂਦੇ ਸੀ, ਖਿਡਾਰੀ ਬਿਜ਼ੀ ਜ਼ਿਆਦਾ ਹੋ ਜਾਂਦੇ ਸੀ। ਪ੍ਰਧਾਨ ਜੀ, ਇਹ ਦੱਸੋ ਵੀ ਕਿਉਂਕਿ ਵੱਡਾ ਟੂਰਨਾਮੈਂਟ ਹੈ, ਖਰਚੇ ਵੀ ਵੱਡੇ ਹੁੰਦੇ ਨੇ, ਤਾਂ ਇਹ ਜਿਹੜੀ ਸਾਰੀ ਫੰਡਿੰਗ ਹੈ ਤੁਸੀਂ ਕਿਵੇਂ ਮੈਨੇਜ ਕਰਦੇ ਹੋ ਫਿਰ ਇਹ?
ਫੰਡਿੰਗ ਵਾਲੀ ਤਾਂ ਜੀ ਮੈਂ ਕਹਿ ਸਕਦਾ, ਮੈਂ ਕਹਿੰਦਾ ਜਿੰਨੇ ਵੱਡੇ ਦਿਲ ਨਾਲ ਸਾਡੇ ਪਿੰਡ 'ਚ ਹੀ ਨੇ।
ਅੱਛਾ, ਕੀ ਬਾਤ ਹੈ।
ਤੇ ਕੋਈ ਕਮੀ ਨਹੀਂ, ਸਾਰਾ ਪਿੰਡ ਸਾਨੂੰ ਸਹਿਯੋਗ ਦਿੰਦਾ ਹੈ। ਇੱਕ ਪਹਿਲੀ ਗੱਲ ਮਾਸਟਰ ਜੀ ਇਹ ਹੈ ਜੀ, ਇਹ ਸਾਂਝਾ ਪ੍ਰੋਗਰਾਮ ਕਿਸੇ ਪਾਰਟੀ ਦਾ ਨਹੀਂ ਜੀ, ਕੋਈ ਇਹਦੇ ਵਿੱਚ ਰਾਜਨੀਤੀ ਨਹੀਂ।
ਮਤਲਬ ਵੈਸੇ ਵੋਟਾਂ ਆਉਣ ਵਾਲੀਆਂ ਨੇ, ਰਾਜਨੀਤੀ ਇਨਵੋਲਵ ਹੋ ਸਕਦੀ ਹੁੰਦੀ ਹੈ ਜੇ ਅਸੀਂ, ਹਨਾ?
ਵੋਟਾਂ ਨਾਲ ਰਹਿ ਗਈ ਜੀ, ਪੰਚਾਇਤ ਦਾ ਸੰਯੋਗ ਹੈ। ਇਕਵੰਜਾ ਇਕਵੰਜਾ ਹਜ਼ਾਰ ਦੇ ਨਾਮ, ਗਿਆਰਾਂ ਹਜ਼ਾਰ ਦੇ ਨਾਮ, ਇੱਕੀ ਹਜ਼ਾਰ ਦੇ ਨਾਮ ਸਾਨੂੰ ਪਿੰਡ ਚੋਂ ਆ ਰਹੇ ਨੇ ਜੀ। ਸਾਰਾ ਪਿੰਡ ਸਾਡੇ ਨਾਲ, ਜਿੰਨੀ ਵੀ ਕਿਸੇ ਨੂੰ ਵਾਸ਼ ਕਹਿ ਦਈਏ ਜਾ ਕੇ ਕੋਈ ਮੋੜ ਨਹੀਂ ਰਿਹਾ। ਸਾਰਾ ਪਿੰਡ ਸਾਡੇ ਨਾਲ ਸਹਿਮਤ ਹੈ ਜੀ। ਸਾਰੇ ਪਿੰਡ ਦੇ ਵਿੱਚੋਂ ਫੰਡਿੰਗ ਹੋ ਰਹੀ ਹੈ ਜੀ।
ਠੀਕ।
ਜਿੰਨੀਆਂ ਪਾਰਟੀਆਂ ਨੇ ਜੀ, ਕੋਈ ਵੀ ਇੱਥੇ ਆਉਣਾ ਚਾਹੁੰਦਾ, ਅਸੀਂ ਸਭ ਦਾ ਸਤਿਕਾਰ ਕਰਾਂਗੇ। ਸਭ ਦਾ ਸਾਂਝਾ ਪ੍ਰੋਗਰਾਮ ਹੈ, ਕਿਸੇ ਇੱਕ ਪਾਰਟੀ ਦਾ ਪ੍ਰੋਗਰਾਮ ਨਹੀਂ ਜੀ। ਰਾਜਨੀਤੀ ਨੂੰ ਇੱਕ ਵੱਖਰੀ ਚੀਜ਼ ਹੈ, ਜਿਹੜੇ ਖੇਡਦੇ ਸਾਡੇ ਪਿੰਡ ਦੇ ਇੱਕ ਵੱਖਰੀ ਚੀਜ਼ ਹੈ। ਪੰਚਾਇਤ ਦਾ ਸਾਨੂੰ ਬਹੁਤ ਵੱਡਾ ਸਹਿਯੋਗ ਹੈ ਜੀ।
ਤਾਂ ਸਾਡੇ ਸਰਪੰਚ ਜਿਹੜੇ ਨੇ ਪੁਰਸ਼ੋਤਮ ਬੋਲਾ ਔਰ ਪੂਰੀ ਪੰਚਾਇਤ ਔਰ ਪੂਰਾ ਨਗਰ ਕਮਾਣਾ ਇਸ ਟੂਰਨਾਮੈਂਟ ਦੇ ਵਿੱਚ ਸਹਿਯੋਗ ਕਰ ਰਿਹਾ। ਕਿਸੇ ਵੀ ਰਾਜਨੀਤਿਕ ਪਾਰਟੀ ਦਾ ਕੋਈ ਵੀ ਨੁਮਾਇੰਦਾ ਆਵੇ ਜੀ, ਸਦਕੇ ਆਵੇ। ਤਾਂ ਦੋਸਤੋ, ਇਹ ਟੂਰਨਾਮੈਂਟ ਤੁਸੀਂ ਸਾਰਾ ਪਿੰਡ ਦੇ ਸਹਿਯੋਗ ਦੇ ਨਾਲ ਕਰ ਰਹੇ ਹੋ। ਕੀ ਤੁਸੀਂ ਸੁਨੇਹਾ ਦੇਣਾ ਚਾਹੋਗੇ ਖਿਡਾਰੀਆਂ ਨੂੰ ਔਰ ਦਰਸ਼ਕਾਂ ਨੂੰ, ਕਿਸ ਤਰ੍ਹਾਂ ਦਾ ਮੈਸੇਜ ਹੈ ਤੁਹਾਡੇ ਕੋਲ?
ਮੈਸੇਜ ਵੀਰੇ ਪਹਿਲੀ ਵਾਰ ਤਾਂ ਖਿਡਾਰੀਆਂ ਨੂੰ ਹੈ, ਵੀਰਾਂ ਨੂੰ ਵੀ ਸਭ ਵੱਧ ਤੋਂ ਵੱਧ ਪਹੁੰਚੋ। ਜਿੰਨੇ ਵੀ ਖਿਡਾਰੀ ਇੱਥੇ ਪਹੁੰਚਣਗੇ, ਅਸੀਂ ਉਹਨਾਂ ਦਾ ਮਾਣ ਸਤਿਕਾਰ ਦੇ ਵਿੱਚ ਕੋਈ ਕਮੀ ਨਹੀਂ ਆਉਣ ਦਿਆਂਗੇ। ਉਹਨਾਂ ਨੂੰ ਖਾਣੇ ਦੀ ਜਾਂ ਕਿਸੇ ਚਾਹ ਪਾਣੀ ਦੀ ਕੋਈ ਕਮੀ ਨਹੀਂ ਆਉਣ ਦਿੰਦੇ। ਪਰ ਖਿਡਾਰੀ ਇੱਕ ਆਪਣੀ ਚੰਗੀ ਸੋਚ ਲੈ ਕੇ ਪਹੁੰਚਣ, ਨਸ਼ਿਆਂ ਤੋਂ ਰਹਿਤ ਪਹੁੰਚਣ। ਸਾਰੀਆਂ ਟੀਮਾਂ ਵੱਧ ਤੋਂ ਵੱਧ ਪਹੁੰਚਣ ਤਾਂ ਕਿ ਅਸੀਂ ਇਸ ਟੂਰਨਾਮੈਂਟ ਦੀ ਲੜੀ ਨੂੰ ਅੱਗੇ ਜਾਰੀ ਰੱਖੀਏ। ਤੇ ਸਾਰਿਆਂ ਨੂੰ ਇਹ ਵੀ ਅਪੀਲ ਕਰਦੇ ਹਾਂ, ਜਿਹੜੇ ਨਵੇਂ ਸਾਡੇ ਗੁਆਂਢੀ ਪਿੰਡ ਨੇ, ਵੱਧ ਤੋਂ ਵੱਧ ਦਰਸ਼ਕ ਪਹੁੰਚਣ, ਸਾਡੇ ਸਾਨੂੰ ਹੌਸਲਾ ਦੇਣ ਤੇ ਸਾਡੇ ਗਰਾਊਂਡ ਦੀ ਇੱਕ ਸ਼ੋਭਾ ਵਧਾਉਣ ਤੇ ਸਾਰੇ ਖਿਡਾਰੀ ਵਧੀਆ ਟੀਮਾਂ ਲੈ ਕੇ ਪਹੁੰਚਣ ਤੇ ਇੱਕ ਇਮਾਨਦਾਰੀ ਦੀ ਖੇਡ ਖੇਡਣ ਆਉਣ, ਤੇ ਇਹੀ ਅਪੀਲ ਕਰਦੇ ਹਾਂ ਜੀ।
ਦੋਸਤੋ, ਵੱਡੀ ਸੋਚ, ਵੱਡੀ ਗੱਲ ਕਿ ਖਿਲਾੜੀ ਵੀਰ ਨੇ ਜਿਹੜੇ ਉਹ ਕੋਸ਼ਿਸ਼ ਕਰਨ ਕਿ ਨਸ਼ਾ ਕਰਕੇ ਨਾ ਆਉਣ ਕੋਈ ਵੀ, ਕਿਉਂਕਿ ਜਿਹੜਾ ਵੀ ਕੋਈ ਖਿਲਾੜੀ ਨਸ਼ਾ ਕਰਦਾ ਪਾਇਆ ਗਿਆ, ਉਸ ਦੀ ਟੀਮ ਨੂੰ ਰੱਦ ਕੀਤਾ ਜਾਊਗਾ। ਔਰ ਕਿਉਂਕਿ ਇਹ ਸਾਡੇ ਪਿੰਡ ਦੇ ਬਹੁਤ ਵੱਡੇ ਸੰਤ ਹੋਏ ਨੇ, ਸੰਤ ਬਾਬਾ ਮਸਤ ਰਾਮ ਜੀ, ਉਹਨਾਂ ਦੀ ਰਹਿਨੁਮਾਈ ਦੇ ਵਿੱਚ ਜਾਂ ਉਹਨਾਂ ਦੀ ਯਾਦ ਦੇ ਵਿੱਚ ਇਹ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ। ਔਰ ਪਿੰਡ ਦੀ ਕਮੇਟੀ ਇਹ ਕਤਈ ਬਰਦਾਸ਼ਤ ਨਹੀਂ ਕਰੂਗੀ ਕਿ ਇਸ ਟੂਰਨਾਮੈਂਟ ਦੇ ਵਿੱਚ ਕੋਈ ਵੀ ਐਸੀ ਘਟਨਾ, ਨਸ਼ੇ ਜਾਂ ਹੋਰ ਤਰ੍ਹਾਂ ਦੀ ਲੜਾਈ ਪੜਾਈ ਦੀ ਕੋਈ ਘਟਨਾ ਹੋਵੇ। ਤਾਂ ਇਸ ਟੂਰਨਾਮੈਂਟ ਦੇ ਵਿੱਚ ਜੇਕਰ ਕੋਈ ਟੀਮ ਸ਼ਿਰਕਤ ਕਰਨਾ ਚਾਹੁੰਦੀ ਹੈ, ਤਾਂ ਜੇ ਉਹ ਨੰਬਰ ਇਹ ਸਕਰੀਨ ਦੇ ਉੱਤੇ ਤੁਹਾਡੇ ਸਾਹਮਣੇ ਇਸ ਟਾਈਮ ਫਲੈਸ਼ ਹੋ ਰਿਹਾ, ਦੋ ਨੰਬਰ, ਇਹਨਾਂ ਦੇ ਉੱਤੇ ਤੁਸੀਂ ਸੰਪਰਕ ਕਰ ਸਕਦੇ ਹੋ। ਔਰ ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗਦੀ ਹੈ, ਗੱਲ ਚੰਗੀ ਲੱਗਦੀ ਹੈ, ਤਾਂ ਇਸ ਵੀਡੀਓ ਨੂੰ ਵੀ ਜ਼ਰੂਰ ਸ਼ੇਅਰ ਕਰਨਾ। ਮੈਂ ਰਾਜ ਕਮਾਣਾ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ। ਸ਼ੁਕਰੀਆ, thank you.